Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਪਹਿਲੀ ਗੱਲ ਤਾਂ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਆਪ ਮੁਹਾਰੇ ਸੰਗਤ ਆਈ ਹੈ। ਅਸੀਂ ਕਿਸੇ ਨੂੰ ਕੋਈ ਸਾਧਨ ਨਹੀਂ ਦਿੱਤਾ, ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਗੁਰਦੀਪ ਸਿੰਘ ਖਹਿਰਾ ਹੋਣਾ ਵੱਲੋਂ ਅਕਾਲੀ ਦਲ ਦੀ ਸਟੇਜ ਤੋਂ ਗੱਲਬਾਤ ਕੀਤੀ ਗਈ, ਕਹਿੰਦੇ ਉਹ ਅਸਲੀ ਬੰਦੀ ਸਿੰਘ ਹੈ, ਕਿਸੇ ਵਿਅਕਤੀ ਨੂੰ ਛਡਵਾਉਣ ਦੇ ਲਈ ਉਹ ਬੰਦੀ ਨਹੀਂ ਹੋਏ, ਲੇਕਿਨ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ। ਕਿਸ ਤਰ੍ਹਾਂ ਦੇਖਦੇ ਗੁਰਦੀਪ?
ਕੀ ਕਹਿੰਦੇ, ਕੀ ਕਿਹਾ?
ਕਹਿੰਦੇ ਉਹ ਅਸਲੀ ਬੰਦੀ ਸਿੰਘ ਹੈ ਜਿਨ੍ਹਾਂ ਨੇ ਕੌਮ ਦੀ ਲੜਾਈ ਲੜੀ, ਕਿਸੇ ਬੰਦੇ ਨੂੰ ਛਡਾਉਣ ਦੇ ਲਈ ਉਹ ਜੇਲ੍ਹ ਨਹੀਂ।
ਕੌਣ?
ਗੁਰਦੀਪ ਸਿੰਘ ਖਹਿਰਾ,
ਗੁਰਦੀਪ ਸਿੰਘ ਖਹਿਰਾ ਨੇ ਕਿਹਾ।
ਕਿਹਦੇ ਬਾਰੇ?
ਭਾਈ amritpal singh ਹੋਣਾ ਤੇ ਅਕਾਲੀ ਦਲ।
ਨਹੀਂ, ਬੰਦੀ ਸਿੰਘ ਹੀ ਹੈ ਉਹ ਵੀ ਤਾਂ ਬਿਨਾਂ ਕਿਸੇ ਗੱਲ ਤੋਂ ਅੰਦਰ ਕੀਤਾ ਹੈ। ਤੁਸੀਂ, ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ, ਕੋਈ ਬੰਦੂਕ, ਕੋਈ ਗੋਲੀ, ਕੋਈ ਐਮੂਨੇਸ਼ਨ, ਕੋਈ ਉਹਦੇ ਫੋਨ ਚੋਂ ਕਿਸੇ ਐਸੇ ਕੰਟਰੀ ਨਾਲ ਲਿੰਕ, ਕੁਛ ਤਾਂ ਦੱਸੋ ਬਈ ਉਹਦੇ ਕੋਲੋਂ ਕੀ ਬਰਾਮਦ ਹੋਇਆ ਹੈ। ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ, ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰਨੀ ਨਸ਼ੇ ਨਾਲ। ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਹੈ, ਨਸ਼ੇ ਛਡਾਉਂਦਾ ਹੈ, ਗੁਰੂ ਦੇ ਲੜ ਲਾਉਂਦਾ ਹੈ, ਅੰਮ੍ਰਿਤ ਛਕਾਉਂਦਾ ਹੈ। ਇਹੀ ਗੱਲ ਬਸ ਸਰਕਾਰ ਨੂੰ ਚੁੱਭਦੀ ਹੈ। ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜੀ ਮੈਂ ਨਹੀਂ ਇੱਕ ਅੰਮ੍ਰਿਤ ਛਕਾਉਂਦਾ, ਜਦੇ ਸਰਕਾਰ ਛੱਡ ਦੂਗੀ। ਗੱਲ ਵਿੱਚ ਕੁਝ ਵੀ ਨਹੀਂ ਹੈ। ਮੈਂ ਇਹ ਗੱਲ ਸਮਝੌਤੇ ਵਾਲੀ ਗੱਲ ਇਹ ਕਹਿ ਰਿਹਾ ਵੀ ਕਹਿ ਦੇਵੇ ਉਹ ਜੀ ਮੈਂ ਨਹੀਂ ਪ੍ਰਚਾਰ ਕਰਦਾ ਸਿੱਖੀ ਦਾ, ਉਦੋਂ ਹੀ ਛੱਡ ਦੂਗੀ। ਸਿਰਫ ਅੰਮ੍ਰਿਤਪਾਲ ਦੀ ਜਿਹੜੀ ਸਿੱਖੀ ਦਾ ਪ੍ਰਚਾਰ ਕਰਨਾ ਹੈ, ਨਸ਼ੇ ਛਡਾਉਣਾ, ਇਹੀ ਗੱਲ ਸਰਕਾਰ ਨੂੰ ਚੁੱਭਦੀ।
ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਅੰਮ੍ਰਿਤ ਛਕਾਏ ਜਾ ਰਹੇ ਆ, ਸਰਕਾਰ ਉਸ ਤੋਂ ਦੁਖੀ?
ਬਿਲਕੁਲ ਦੁਖੀ ਹੈ ਸਰਕਾਰ। ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ, ਹੁਣ ਟੀਕਿਆਂ ਨਾਲ ਮਰਨ। ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ, ਉਹ ਹੁਣ ਟੀਕਿਆਂ ਨਾਲ ਮਰਨ, ਨਸ਼ਿਆਂ ਨਾਲ ਮਰਨ। ਸਰਕਾਰ ਇਹ ਚਾਹੁੰਦੀ ਹੈ ਬਸ।
ਪੰਜਾਬ 'ਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਕੁਝ ਹਲਕਿਆਂ 'ਚ, ਕੀ
ਕੋਈ ਹਲੇ ਡੇਟ ਨਹੀਂ ਆਈ ਜੀ ਉਹਦੀ, ਜਦ ਡੇਟ ਆਊਗੀ ਫੇਰ ਦੇਖਾਂਗੇ,
ਤੁਸੀਂ ਆਪਣੇ ਉਮੀਦਵਾਰ ਐਲਾਨ
ਆਪਣੇ ਐਲਾਨ ਵੀ।
ਜਦੋਂ ਡੇਟ ਆਊਗੀ।